ਵੀ ਵੀ ਫੋਟੋ ਵਾਇਰਲ ਹੋ ਰਹੀ ਹੈ ਮੈਨੂੰ ਉਹ ਜਿਹੜੀ ਫੋਟੋ ਦੀ ਗੱਲ ਕਰ ਰਹੇ ਹੋ ਨਾਲੇ ਅਜ ਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਇੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ ਉਹਨਾਂ ਨੂੰ ਦਿੱਤਾ ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ ਵਿੱਚ ਸ਼ਰਾਬ ਦਾ ਕਿੰਦੇ ਸੇਵਨ ਕੀਤਾ ਜਾ ਰਿਹਾ ਗਲਾਸ ਪੜਿਆ ਹੈ ਹੱਥ ਚ ਤਾਂ ਉਹਦੀ ਕੀ ਸੱਚਾਈ ਹੈ ਨਹੀਂ ਸਾਰੀਆਂ ਝੂਠੀਆਂ ਫੋਟੋ ਨੇ ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਕਿਚੜ ਨੂੰ ਛਾਲਣ ਲਾੜੇ ਲੋਕ ਨੇ ਉਹ ਪਹਿਲੇ ਆਪਣੇ ਘਰਾਂ 'ਚ ਦੇਖਣ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ ਸਰਨਾ ਤੇ ਜੀਕੇ ਦਲ ਉਹ ਸਿਰਫ ਆਪਣੀ ਜਿਹੜੀ ਰਾਜਨੀਤਿਕ ਇੱਕ ਗੰਦੀ ਰਾਜਨੀਤੀ ਰਾਜਨੀਤੀ ਵੀ ਨਹੀਂ ਕਹਾਂਗਾ ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿਚੜ ਛਾਲ ਰਹੇ ਨੇ ਪਹਿਲੇ ਉਹ ਆਪਣੇ ਘਰਾਂ ਵੱਲ ਦੇਖਣ ਬਾਕੀ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸਮਰੱਥ ਬਖਸ਼ੇ ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ ਹਾਂ ਜਾ ਕੇ ਬਿਹਤਰ ਹੈ ਜਨਾ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ। ਉਹਨਾਂ ਦਾ ਛੁੱਟ ਗਿਆ ਫੋਟੋ ਇੰਨਾ ਤੁਹਾਡੀਆਂ ਵਾਇਰਲ ਕੀਤੀਆਂ ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ ਨਹੀਂ ਬਿਲਕੁਲ ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ ਜੋ ਵੀ ਕਰਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗੇ ਔਰ ਅਸੀਂ ਆਲਤਖਤ ਸਾਹਿਬ ਨੂੰ ਸਮਰਪਿਤ ਆ ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ ਉਹਨਾਂ ਨੂੰ ਲਾ ਕੇ ਮੈਂ ਆਪਣਾ ਸਾਰਾ ਜੋ ਵੀ ਸਮਸਟੀਕਰਨ ਹੈਗਾ ਉਹ ਦੇ ਦਿੱਤਾ ਵੀ ਵੀ ਫੋਟੋ ਵਾਇਰਲ ਹੋ ਰਹੀ ਹੈ ਮੈਨੂੰ ਉਹ ਜਿਹੜੀ ਔਟੋ ਦੀ ਗੱਲ ਕਰ ਰਹੇ ਹੋ ਨਾਲੇ ਅੱਜ ਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਇੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ ਉਹਨਾਂ ਨੂੰ ਦਿੱਤਾ ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ ਵਿੱਚ ਸ਼ਰਾਬ ਦਾ ਕਿੰਦੇ ਸੇਵਨ ਕੀਤਾ ਜਾ ਰਿਹਾ ਗਲਾਸ ਪੜਿਆ ਹੈ ਹੱਥ ਚ ਤਾਂ ਉਹਦੀ ਕੀ ਸੱਚਾਈ ਹੈ ਨਹੀਂ ਸਾਰੀਆਂ ਝੂਠੀਆਂ ਫੋਟੋ ਨੇ ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਕਿਚੜ ਨੂੰ ਛਾਲਣ ਵਾਲੇ ਲੋਕ ਨੇ ਉਹ ਪਹਿਲੇ ਆਪਣੇ ਘਰਾਂ 'ਚ ਵੇਖਣ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ ਸਰਨਾ ਤੇ ਜੀਕੇ ਦਲ ਉਹ ਸਿਰਫ ਆਪਣੀ ਜਿਹੜੀ ਰਾਜਨੀਤਿਕ ਇੱਕ ਗੰਦੀ ਰਾਜਨੀਤੀ ਰਾਜਨੀਤੀ ਵੀ ਨਹੀਂ ਕਹਾਂਗਾ ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿਚੜ ਛਾਲ ਰਹੇ ਨੇ ਪਹਿਲੇ ਉਹ ਆਪਣੇ ਘਰਾਂ ਵੱਲ ਵੇਖਣ ਬਾਕੀ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸਮਰੱਥ ਬਖਸ਼ੇ ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ ਹਾਂ ਜਾ ਕੇ ਬਿਹਤਰ ਹੈ ਜਨਾ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ ਛੁੱਟ ਗਿਆ ਫੋਟੋ ਇੰਨਾ ਤੁਹਾਡੀਆਂ ਵਾਇਰਲ ਕੀਤੀਆਂ ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ ਨਹੀਂ ਬਿਲਕੁਲ ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ ਜੋ ਵੀ ਕਰਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗੇ ਔਰ ਅਸੀਂ ਆਹਾਲਤ ਸਾਹਿਬ ਨੂੰ ਸਮਰਪਿਤ ਆ ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ ਉਹਨਾਂ ਨੂੰ ਲਾ ਕੇ ਮੈਂ ਆਪਣਾ ਸਾਰਾ ਜੋ ਵੀ ਸਮਸ਼ਟੀਕਰਨ ਹੈਗਾ ਉਹ ਦੇ ਦਿੱਤਾ ਗੜੀ ਵੀ ਫੋਟੋ ਵਾਇਰਲ ਹੋ ਰਹੀ ਹੈ ਮੈਨੂੰ ਪਰ ਜਿਹੜੀ ਫੋਟੋ ਦੀ ਗੱਲ ਕਰ ਰਹੇ ਹੋ ਨਾਲੇ ਅਜ ਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਇੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ ਉਹਨਾਂ ਨੂੰ ਦਿੱਤਾ ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ ਵਿੱਚ ਸ਼ਰਾਬ ਦਾ ਕਿੰਦੇ ਸੇਵਨ ਕੀਤਾ ਜਾ ਰਿਹਾ ਗਲਾਸ ਫੜਿਆ ਹੈ ਹੱਥ ਚ ਤਾਂ ਉਹਦੀ ਕੀ ਸੱਚਾਈ ਹੈ ਨਹੀਂ ਸਾਰੀਆਂ ਝੂਠੀਆਂ ਫੋਟੋ ਨੇ ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਕਿਚੜ ਨੂੰ ਛਾਲਣ ਲਾੜੇ ਲੋਕ ਨੇ ਉਹ ਪਹਿਲੇ ਆਪਣੇ ਘਰਾਂ 'ਚ ਵੇਖਣ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ ਸਰਨਾ ਤੇ ਜੀਕੇ ਦਲ ਉਹ ਸਿਰਫ ਆਪਣੀ ਜਿਹੜੀ ਰਾਜਨੀਤਿਕ ਇੱਕ ਗੰਦੀ ਰਾਜਨੀਤੀ ਰਾਜਨੀਤੀ ਵੀ ਨਹੀਂ ਕਹਾਂਗਾ ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿਚੜ ਛਾਲ ਰਹੇ ਨੇ ਪਹਿਲੇ ਉਹ ਆਪਣੇ ਘਰਾਂ ਵੱਲ ਵੇਖਣ ਬਾਕੀ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸਮਰੱਥ ਬਖਸ਼ੇ ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ ਇਹ ਜਾ ਕੇ ਬਿਹਤਰ ਹੈ ਜਨਾ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ ਛੁੱਟ ਗਿਆ ਫੋਟੋ ਇੰਨਾ ਤੁਹਾਡੀਆਂ ਵਾਇਰਲ ਕੀਤੀਆਂ ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ ਨਹੀਂ ਬਿਲਕੁਲ ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ ਜੋ ਵੀ ਕਰਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗੇ ਔਰ ਅਸੀਂ ਆਹਾਲਤ ਸਾਹਿਬ ਨੂੰ ਸਮਰਪਿਤ ਆ ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ ਉਹਨਾਂ ਨੂੰ ਲਾ ਕੇ ਮੈਂ ਆਪਣਾ ਸਾਰਾ ਜੋ ਵੀ ਸਮਸਟੀਕਰਨ ਹੈਗਾ ਉਹ ਦੇ ਦਿੱਤਾ ਜਿਹੜੀ ਵੀ ਫੋਟੋ ਵਾਇਰਲ ਹੋ ਰਹੀ ਹੈ ਮੈਨੂੰ ਨਹੀਂ ਪਤਾ ਜਿਹੜੀ ਫੋਟੋ ਦੀ ਗੱਲ ਕਰ ਰਹੇ ਹੋ ਨਾਲੇ ਅੱਜ ਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਉੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ ਉਹਨਾਂ ਨੂੰ ਦੇ ਦਿੱਤਾ ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿੱਚ ਸ਼ਰਾਬ ਦਾ ਕਹਿੰਦੇ ਸੇਵਨ ਕੀਤਾ ਜਾ ਰਿਹਾ ਗਲਾਸ ਫੜਿਆ ਹੱਥ ਚ ਤਾਂ ਉਹਦੀ ਕੀ ਸੱਚਾਈ ਹੈ ਨਹੀਂ ਸਾਰੀਆਂ ਝੂਠੀਆਂ ਫੋਟੋ ਨੇ ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਕਿਚੜੂ ਛਾੜਨ ਵਾਲੇ ਲੋਕ ਨੇ ਉਹ ਪਹਿਲੇ ਆਪਣੇ ਘਰਾਂ 'ਚ ਵੇਖਣ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ ਸਰਨਾ ਤੇ ਜੀਕੇ ਦਲ ਉਹ ਸਿਰਫ ਆਪਣੀ ਜਿਹੜੀ ਰਾਜਨੀਤਿਕ ਇੱਕ ਗੰਦੀ ਰਾਜਨੀਤੀ ਰਾਜਨੀਤੀ ਵੀ ਨਹੀਂ ਕਹਾਂਗਾ ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿੱਚੜ ਛਾਲ ਰਹੇ ਨੇ ਪਹਿਲੇ ਉਹ ਆਪਣੇ ਘਰਾਂ ਵੱਲ ਵੇਖਣ ਬਾਕੀ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸਮਰੱਥ ਬਖਸ਼ੇ ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ ਇਹ ਜਾ ਕੇ ਬਿਹਤਰ ਹੈ ਜਨਾ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ ਛੁੱਟ ਗਿਆ ਫੋਟੋ ਇੰਨਾ ਤੁਹਾਡੀਆਂ ਵਾਇਰਲ ਕੀਤੀਆਂ ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ ਨਹੀਂ ਬਿਲਕੁਲ ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ ਜੋ ਵੀ ਕਰਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗੇ ਔਰ ਅਸੀਂ ਆਗਤ ਸਾਹਿਬ ਨੂੰ ਸਮਰਪਿਤ ਆ ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ ਉਹਨਾਂ ਨੂੰ ਲਾ ਕੇ ਮੈਂ ਆਪਣਾ ਸਾਰਾ ਜੋ ਵੀ ਸਮਸਟੀਕਰਨ ਹੈਗਾ ਉਹ ਦੇ ਦਿੱਤਾ ਵੀ ਫੋਟੋ ਵਾਇਰਲ ਹੋ ਰਹੀ ਹੈ ਮੈਨੂੰ ਉਹ ਗੱਡੀ ਆਟੋ ਦੀ ਗੱਲ ਕਰ ਰਹੇ ਹੋ ਨਾਲੇ ਅੱਜ ਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਇੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ ਉਹਨਾਂ ਨੂੰ ਦਿੱਤਾ ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ ਵਿੱਚ ਸ਼ਰਾਬ ਦਾ ਕਿੰਦੇ ਸੇਵਨ ਕੀਤਾ ਜਾ ਰਿਹਾ ਗਲਾਸ ਪੜਿਆ ਹੈ ਹੱਥ ਚ ਤਾਂ ਉਹਦੀ ਕੀ ਸੱਚਾਈ ਹੈ ਨਹੀਂ ਸਾਰੀਆਂ ਝੂਠੀਆਂ ਫੋਟੋ ਨੇ ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦਿੱਤਾ ਤੇ ਜਿਹੜੇ ਕਿਚੜੂ ਛੜਨ ਲਾੜੇ ਲੋਕ ਨੇ ਉਹ ਪਹਿਲੇ ਆਪਣੇ ਘਰਾਂ 'ਚ ਵੇਖਣ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ ਸਰਨਾ ਤੇ ਜੀਕੇ ਦਲ ਉਹ ਸਿਰਫ ਆਪਣੀ ਜਿਹੜੀ ਰਾਜਨੀਤਿਕ ਇੱਕ ਗੰਦੀ ਰਾਜਨੀਤੀ ਰਾਜਨੀਤੀ ਵੀ ਨਹੀਂ ਕਹਾਂਗਾ ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿੱਚੜ ਛਾਲ ਰਹੇ ਨੇ ਪਹਿਲੇ ਉਹ ਆਪਣੇ ਘਰਾਂ ਵੱਲ ਵੇਖਣ ਬਾਕੀ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸਮਰੱਥ ਬਖਸ਼ੇ ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ ਹਾਂ ਜਾ ਕੇ ਬਿਹਤਰ ਹੈ ਜਨਾ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ ਛੁੱਟ ਗਿਆ ਫੋਟੋ ਇੰਨਾ ਤੁਹਾਡੀਆਂ ਵਾਇਰਲ ਕੀਤੀਆਂ ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ ਨਹੀਂ ਬਿਲਕੁਲ ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ ਜੋ ਵੀ ਕਰਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗੇ ਔਰ ਅਸੀਂ ਆਗਲਤ ਸਾਹਿਬ ਨੂੰ ਸਮਰਪਿਤ ਆ ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ ਉਹਨਾਂ ਨੂੰ ਲਾ ਕੇ ਮੈਂ ਆਪਣਾ ਸਾਰਾ ਜੋ ਵੀ ਸਮਸਟੀਕਰਨ ਹੈਗਾ ਉਹ ਦੇ ਦਿੱਤਾ ਜਿਹੜੀ ਵੀ ਫੋਟੋ ਵਾਇਰਲ ਹੋ ਰਹੀ ਹੈ ਮੈਨੂੰ ਨਹੀਂ ਪਤਾ ਜਿਹੜੀ ਫੋਟੋ ਦੀ ਗੱਲ ਕਰ ਰਹੇ ਹੋ ਨਾਲੇ ਅੱਜ ਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਉੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ ਉਹਨਾਂ ਨੂੰ ਦਿੱਤਾ ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿੱਚ ਸ਼ਰਾਬ ਦਾ ਕਹਿੰਦੇ ਸੇਵਨ ਕੀਤਾ ਜਾ ਰਿਹਾ ਗਲਾਸ ਫੜਿਆ ਹੱਥ ਚ ਤਾਂ ਉਹਦੀ ਕੀ ਸੱਚਾਈ ਹੈ ਨਹੀਂ ਸਾਰੀਆਂ ਝੂਠੀਆਂ ਫੋਟੋ ਨੇ ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦਿੱਤਾ ਤੇ ਜਿਹੜੇ ਕਿਚੜੂ ਛਾਲਣ ਵਾਲੇ ਲੋਕ ਨੇ ਉਹ ਪਹਿਲੇ ਆਪਣੇ ਘਰਾਂ 'ਚ ਵੇਖਣ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ ਸਰਨਾ ਤੇ ਜੀਕੇ ਦਲ ਉਹ ਸਿਰਫ ਆਪਣੀ ਜਿਹੜੀ ਰਾਜਨੀਤਿਕ ਇੱਕ ਗੰਦੀ ਰਾਜਨੀਤੀ ਰਾਜਨੀਤੀ ਵੀ ਨਹੀਂ ਕਹਾਂਗਾ ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿਚੜੂ ਛਾਲ ਰਹੇ ਨੇ ਪਹਿਲੇ ਉਹ ਆਪਣੇ ਘਰਾਂ ਵੱਲ ਵੇਖਣ ਬਾਕੀ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸਮਰੱਥ ਬਖਸ਼ੇ ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ ਹਾਂ ਜਾ ਕੇ ਬਿਹਤਰ ਹੈ ਜਨਾ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ। ਛੁੱਟ ਗਿਆ ਫੋਟੋ ਇੰਨਾ ਤੁਹਾਡੀਆਂ ਵਾਇਰਲ ਕੀਤੀਆਂ ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ ਨਹੀਂ ਬਿਲਕੁਲ ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ ਜੋ ਵੀ ਕਰਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗੇ ਔਰ ਅਸੀਂ ਆਲਤ ਖਸਰ ਸਾਹਿਬ ਨੂੰ ਸਮਰਪਿਤ ਆ ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ ਉਹਨਾਂ ਨੂੰ ਲਾ ਕੇ ਮੈਂ ਆਪਣਾ ਸਾਰਾ ਜੋ ਵੀ ਸਮਸਟੀਕਰਨ ਹੈਗਾ ਉਹ ਦੇ ਦਿੱਤਾ ਵੀ ਵੀ ਫੋਟੋ ਵਾਇਰਲ ਹੋ ਰਹੀ ਹੈ ਮੈਨੂੰ ਉਹ ਜਿਹੜੀ ਔਟੋ ਦੀ ਗੱਲ ਕਰ ਰਹੇ ਹੋ ਨਾਲੇ ਅੱਜ ਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਇੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ ਉਹਨਾਂ ਨੂੰ ਦਿੱਤਾ ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ ਵਿੱਚ ਸ਼ਰਾਬ ਦਾ ਕਿੰਦੇ ਸੇਵਨ ਕੀਤਾ ਜਾ ਰਿਹਾ ਗਲਾਸ ਪੜਿਆ ਹੈ ਹੱਥ ਚ ਤਾਂ ਉਹਦੀ ਕੀ ਸੱਚਾਈ ਹੈ ਨਹੀਂ ਸਾਰੀਆਂ ਝੂਠੀਆਂ ਫੋਟੋ ਨੇ ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦਿੱਤਾ ਤੇ ਜਿਹੜੇ ਕਿਚੜੂ ਛੜਨ ਲਾੜੇ ਲੋਕ ਨੇ ਉਹ ਪਹਿਲੇ ਆਪਣੇ ਘਰਾਂ 'ਚ ਵੇਖਣ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ ਸਰਨਾ ਤੇ ਜੀਕੇ ਦਲ ਉਹ ਸਿਰਫ ਆਪਣੀ ਜਿਹੜੀ ਰਾਜਨੀਤਿਕ ਇੱਕ ਗੰਦੀ ਰਾਜਨੀਤੀ ਰਾਜਨੀਤੀ ਵੀ ਨਹੀਂ ਕਹਾਂਗਾ ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿੱਚੜ ਛਾਲ ਰਹੇ ਨੇ ਪਹਿਲੇ ਉਹ ਆਪਣੇ ਘਰਾਂ ਵੱਲ ਵੇਖਣ ਬਾਕੀ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸਮਰੱਥ ਬਖਸ਼ੇ ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ ਹਾਂ ਜਾ ਕੇ ਬਿਹਤਰ ਹੈ ਜਨਾ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ ਛੁੱਟ ਗਿਆ ਫੋਟੋ ਇੰਨਾ ਤੁਹਾਡੀਆਂ ਵਾਇਰਲ ਕੀਤੀਆਂ ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ ਨਹੀਂ ਬਿਲਕੁਲ ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ ਜੋ ਵੀ ਕਰਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗੇ ਔਰ ਅਸੀਂ ਆਗਤ ਸਾਹਿਬ ਨੂੰ ਸਮਰਪਿਤ ਆ ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ ਉਹਨਾਂ ਨੂੰ ਲਾ ਕੇ ਮੈਂ ਆਪਣਾ ਸਾਰਾ ਜੋ ਵੀ ਸਮਸ਼ਟੀਕਰਨ ਹੈਗਾ ਉਹ ਦੇ ਦਿੱਤਾ ਜਿਹੜੀ ਵੀ ਫੋਟੋ ਵਾਇਰਲ ਹੋ ਰਹੀ ਹੈ ਮੈਨੂੰ ਨਹੀਂ ਪਤਾ ਜਿਹੜੀ ਫੋਟੋ ਦੀ ਗੱਲ ਕਰ ਰਹੇ ਹੋ ਨਾਲੇ ਅੱਜ ਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਉੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ ਉਹਨਾਂ ਨੂੰ ਦਿੱਤਾ ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿੱਚ ਸ਼ਰਾਬ ਦਾ ਕਹਿੰਦੇ ਸੇਵਨ ਕੀਤਾ ਜਾ ਰਿਹਾ ਗਲਾਸ ਫੜਿਆ ਹੱਥ ਚ ਤਾਂ ਉਹਦੀ ਕੀ ਸੱਚਾਈ ਹੈ ਨਹੀਂ ਸਾਰੀਆਂ ਝੂਠੀਆਂ ਫੋਟੋ ਨੇ ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦਿੱਤਾ ਤੇ ਜਿਹੜੇ ਕਿਚੜ ਨੂੰ ਛਾਲਣ ਲਾੜੇ ਲੋਕ ਨੇ ਉਹ ਪਹਿਲੇ ਆਪਣੇ ਘਰਾਂ 'ਚ ਦੇਖਣ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ ਸਰਨਾ ਤੇ ਜੀਕੇ ਦਲ ਉਹ ਸਿਰਫ ਆਪਣੀ ਜਿਹੜੀ ਰਾਜਨੀਤਿਕ ਇੱਕ ਗੰਦੀ ਰਾਜਨੀਤੀ ਰਾਜਨੀਤੀ ਵੀ ਨਹੀਂ ਕਹਾਂਗਾ ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿਚੜ ਛਾਲ ਰਹੇ ਨੇ ਪਹਿਲੇ ਉਹ ਆਪਣੇ ਘਰਾਂ ਵੱਲ ਦੇਖਣ ਬਾਕੀ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸਮਰੱਥ ਬਖਸ਼ੇ ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ ਇਹ ਜਾ ਕੇ ਬਿਹਤਰ ਹੈ ਜਨਾ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ। ਛੁੱਟ ਗਿਆ ਫੋਟੋ ਇੰਨਾ ਤੁਹਾਡੀਆਂ ਵਾਇਰਲ ਕੀਤੀਆਂ ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ ਨਹੀਂ ਬਿਲਕੁਲ ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ ਜੋ ਵੀ ਕਰਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗੇ ਔਰ ਅਸੀਂ ਆਗਤ ਸਾਹਿਬ ਨੂੰ ਸਮਰਪਿਤ ਆ ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ ਉਹਨਾਂ ਨੂੰ ਲਾ ਕੇ ਮੈਂ ਆਪਣਾ ਸਾਰਾ ਜੋ ਵੀ ਸਮਸਟੀਕਰਨ ਹੈਗਾ ਉਹ ਦੇ ਦਿੱਤਾ ਤਰੀ ਵੀ ਫੋਟੋ ਵਾਇਰਲ ਹੋ ਰਹੀ ਹੈ ਮੈਨੂੰ ਬਸ ਜਿਹੜੀ ਫੋਟੋ ਦੀ ਗੱਲ ਕਰ ਰਹੇ ਹੋ ਨਾਲੇ ਅਜ ਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਇੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ ਉਹਨਾਂ ਨੂੰ ਦਿੱਤਾ ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ ਵਿੱਚ ਸ਼ਰਾਬ ਦਾ ਕਿੰਦੇ ਸੇਵਨ ਕੀਤਾ ਜਾ ਰਿਹਾ ਗਲਾਸ ਫੜਿਆ ਹੈ ਹੱਥ ਚ ਤਾਂ ਉਹਦੀ ਕੀ ਸੱਚਾਈ ਹੈ ਨਹੀਂ ਸਾਰੀਆਂ ਝੂਠੀਆਂ ਫੋਟੋ ਨੇ ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਕਿਚੜੂ ਛਾਰਣ ਲਾੜੇ ਲੋਕ ਨੇ ਉਹ ਪਹਿਲੇ ਆਪਣੇ ਘਰਾਂ 'ਚ ਵੇਖਣ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ ਸਰਨਾ ਤੇ ਜੀਕੇ ਦਲ ਉਹ ਸਿਰਫ ਆਪਣੀ ਜਿਹੜੀ ਰਾਜਨੀਤਿਕ ਇੱਕ ਗੰਦੀ ਰਾਜਨੀਤੀ ਰਾਜਨੀਤੀ ਵੀ ਨਹੀਂ ਕਹਾਂਗਾ ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿੱਚੜ ਛਾਲ ਰਹੇ ਨੇ ਪਹਿਲੇ ਉਹ ਆਪਣੇ ਘਰਾਂ ਵੱਲ ਵੇਖਣ ਬਾਕੀ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸਮਰੱਥ ਬਖਸ਼ੇ ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ ਹਾਂ ਜਾ ਕੇ ਬਿਹਤਰ ਹੈ ਜਨਾ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ। ਉਹਨਾਂ ਦਾ ਛੁੱਟ ਗਿਆ ਫੋਟੋ ਇੰਨਾ ਤੁਹਾਡੀਆਂ ਵਾਇਰਲ ਕੀਤੀਆਂ ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ ਨਹੀਂ ਬਿਲਕੁਲ ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ ਜੋ ਵੀ ਕਰਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗੇ ਔਰ ਅਸੀਂ ਆਹਾਲਤ ਸਾਹਿਬ ਨੂੰ ਸਮਰਪਿਤ ਆ ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ ਉਹਨਾਂ ਨੂੰ ਲਾ ਕੇ ਮੈਂ ਆਪਣਾ ਸਾਰਾ ਜੋ ਵੀ ਸਮਸ਼ਟੀਕਰਨ ਹੈਗਾ ਉਹ ਦੇ ਦਿੱਤਾ ਵੀ ਵੀ ਫੋਟੋ ਵਾਇਰਲ ਹੋ ਰਹੀ ਹੈ ਮੈਨੂੰ ਉਹ ਜਿਹੜੀ ਔਟੋ ਦੀ ਗੱਲ ਕਰ ਰਹੇ ਹੋ ਨਾਲੇ ਅੱਜ ਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਇੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ ਉਹਨਾਂ ਨੂੰ ਦਿੱਤਾ ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ ਵਿੱਚ ਸ਼ਰਾਬ ਦਾ ਕਿੰਦੇ ਸੇਵਨ ਕੀਤਾ ਜਾ ਰਿਹਾ ਗਲਾਸ ਪੜਿਆ ਹੈ ਹੱਥ ਚ ਤਾਂ ਉਹਦੀ ਕੀ ਸੱਚਾਈ ਹੈ ਨਹੀਂ ਸਾਰੀਆਂ ਝੂਠੀਆਂ ਫੋਟੋ ਨੇ ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦਿੱਤਾ ਤੇ ਜਿਹੜੇ ਕਿਚੜ ਨੂੰ ਛਾਲਣ ਲਾੜੇ ਲੋਕ ਨੇ ਉਹ ਪਹਿਲੇ ਆਪਣੇ ਘਰਾਂ 'ਚ ਦੇਖਣ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ ਸਰਨਾ ਤੇ ਜੀਕੇ ਦਲ ਉਹ ਸਿਰਫ ਆਪਣੀ ਜਿਹੜੀ ਰਾਜਨੀਤਿਕ ਇੱਕ ਗੰਦੀ ਰਾਜਨੀਤੀ ਰਾਜਨੀਤੀ ਵੀ ਨਹੀਂ ਕਹਾਂਗਾ ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿਚੜ ਛਾਲ ਰਹੇ ਨੇ ਪਹਿਲੇ ਉਹ ਆਪਣੇ ਘਰਾਂ ਵੱਲ ਦੇਖਣ ਬਾਕੀ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸਮਖਤ ਬਖਸ਼ੇ ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਕਿਉਂ ਹਾਂ ਜਾ ਕੇ ਬਿਹਤਰ ਹੈ ਜਨਾ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ ਛੁੱਟ ਗਿਆ ਫੋਟੋ ਇੰਨਾ ਤੁਹਾਡੀਆਂ ਵਾਇਰਲ ਕੀਤੀਆਂ ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ ਨਹੀਂ ਬਿਲਕੁਲ ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ ਜੋ ਵੀ ਕਰਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗੇ ਔਰ ਅਸੀਂ ਆਖਾਲਤ ਸਾਹਿਬ ਨੂੰ ਸਮਰਪਿਤ ਆ ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ ਉਹਨਾਂ ਨੂੰ ਲਾ ਕੇ ਮੈਂ ਆਪਣਾ ਸਾਰਾ ਜੋ ਵੀ ਸਮਸਤੀ